ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਪੁਲਿਸ ਚੌਕੀ ਮਾਲੇਵਾਲ ਦੇ ਪਿੰਡ ਅੱਡਾ ਤਲਵੰਡੀ ਰਾਮਾ ਉੱਪਰ ਫਲ ਵਿਕਰੇਤਾ ਦੀ ਸ਼ੱਕੀ ਹਾਲਾਤਾਂ ਵਿੱਚ ਦੁਕਾਨ ਸੜ ਜਾਣ ਦਾ ਮਾਮਲਾ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਫਲ ਵਿਕਰੇਤਾ ਰਕੇਸ਼ ਮਸੀਹ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਬੀਤੀ ਸ਼ਾਮ ਨੂੰ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਚਲਾ ਗਿਆ। ਜਦ ਅੱਜ ਸਵੇਰ ਆਣ ਕੇ ਦੇਖਿਆ ਤਾਂ ਦੁਕਾਨ ਦੇ ਬਾਹਰ ਲੱਗਾ ਅੱਡਾ, ਜਿਸ ਵਿੱਚ ਟੇਬਲ, ਕੁਰਸੀਆਂ, ਕ੍ਰੇਟ ਅਤੇ ਟੀਨਾਂ ਸੜ ਕੇ ਸਵਾਹ ਹੋ ਚੁੱਕੀਆਂ ਸਨ ਤੇ ਜਦ ਦੁਕਾਨ ਖੋਲ੍ਹ ਕੇ ਦੇਖਿਆ ਤਾਂ ਦੁਕਾਨ ਅੰਦਰ ਪਿਆ ਬੈਟਰਾ, ਇਨਵਰਟਰ, ਜੂਸਰ ਮਸ਼ੀਨਾਂ, ਕੈਂਡੀ ਅਤੇ ਪੱਖੇ ਸੜ ਕੇ ਸਵਾਹ ਹੋਏ ਹਨ। ਦੁਕਾਨਦਾਰ ਦੇ ਕਹਿਣ ਮੁਤਾਬਕ ਉਹਨਾਂ ਦਾ ਕਰੀਬ 1 ਲੱਖ ਰੁਪਏ ਤੋਂ ਉੱਪਰ ਦਾ ਨੁਕਸਾਨ ਹੋਇਆ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਪੁਲਿਸ ਚੌਕੀ ਮਾਲੇਵਾਲ ਵਿਖੇ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ। ਦੁਕਾਨਦਾਰ ਨੇ ਆਪਣੇ ਹੀ ਪਿੰਡ ਦੇ ਇੱਕ ਵਿਅਕਤੀ ਉੱਪਰ ਅੱਗ ਲਾਉਣ ਦਾ ਸ਼ੱਕ ਕਰਦੇ ਹੋਏ ਕਿਹਾ ਕਿ ਜਿਸ ਸਮੇਂ ਦੁਕਾਨ ਨੂੰ ਅੱਗ ਲੱਗੀ ਸੀ, ਉਸ ਸਮੇਂ ਪਿੰਡ ਦਾ ਹੀ ਇੱਕ ਸ਼ੱਕੀ ਵਿਅਕਤੀ ਹੱਥ ਵਿੱਚ ਮੋਮੀ ਲਿਫਾਫਾ ਫੜੀ ਘੁੰਮ ਰਿਹਾ ਸੀ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਉਹਨਾਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਬਣਦਾ ਇਨਸਾਫ ਦਿੱਤਾ ਜਾਵੇ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਚੌਕੀ ਮਾਲੇਵਾਲ ਦੇ ਜਾਂਚ ਅਧਿਕਾਰੀ ਏਐਸਆਈ ਮੋਹਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਫਲ ਵਿਕਰੇਤਾ ਰਕੇਸ਼ ਮਸੀਹ ਵੱਲੋਂ ਇੱਕ ਦਰਖਾਸਤ ਪ੍ਰਾਪਤ ਹੋਈ ਸੀ ਤੇ ਸਾਡੇ ਵੱਲੋਂ ਮੌਕਾ ਵੇਖਿਆ ਗਿਆ ਹੈ, ਜਿਸ ਵਿੱਚ ਉਸ ਦਾ ਕਾਫੀ ਮਾਲੀ ਨੁਕਸਾਨ ਹੋਇਆ ਹੈ। ਜਾਂਚ ਅਧਿਕਾਰੀ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news.
ਕਾਲਾ।
ਕਿਹੜਾ ਅੱਡਾ ਹੈ ਜੀ ਇਹ?
ਤਲਵੰਡੀ ਰਾਮਾ।
ਜਿਹੜੀ ਅੱਗ ਲੱਗਣ ਦੀ ਘਟਨਾ ਹੋਈ ਹੈ, ਕੀ ਹੈ ਜੀ?
ਇਹ ਵੀ ਜੀ 4 ਕੁ ਵਜੇ, 4, 4:30 ਵਜੇ ਅੱਗ ਲੱਗੀ ਜੀ।
ਤੇ ਕਾਹਦੀ ਦੁਕਾਨ ਕਾਹਦੀ ਹੈ?
ਫਰੂਟ ਦੀ ਦੁਕਾਨ ਦੀ।
ਕੋਈ ਸ਼ੱਕ ਹੈ ਕਿਸੇ ਦਾ?
ਹਾਂਜੀ, ਸ਼ੱਕ ਹੈ ਵੀਰ ਜੀ।
ਤੇ ਕੀ ਕੀ ਸੜਿਆ, ਕੀ ਕੀ ਹੈ?
ਇਹ ਵੀ ਜੀ ਸੜਿਆ ਜੋ ਇਨਵੇਟਰ ਸੜਿਆ ਜੋ, ਤੇ ਬੈਟਰਾ, ਕੈਂਡੀ, ਹੋਰ ਉੱਤੇ ਪੱਖੇ ਪੁੱਖੇ ਨਾਲ ਟੀਨਾ ਟੂਨਾ ਨਾਲ ਫਰੂਟ ਹੀ ਅੰਦਰ ਤੇ ਅੰਦਰ ਸਾਰਾ ਸਮਾਨ ਸਮੂਨ ਬਾਹਰਲਾ ਜਰਾ ਟੇਬਲ ਟੂਬਲ ਸਾਰਾ ਕੁਝ, ਕਰੇਟ ਕਰੂਟ ਸਾਰਾ ਕੁਝ ਅੱਗ ਲੱਗ ਗਈ।
ਕਿੰਨੇ ਕੁ ਦਾ ਨੁਕਸਾਨ ਮੰਨਦੇ ਆਪਣਾ?
ਇਹ ਵੀ ਜੀ ਲੱਖ ਕੁ ਰੁਪਏ ਦਾ ਹੈਗਾ, 1.25 ਲੱਖ।
ਤੇ ਇਹਦੇ ਸੰਬੰਧ ਚ ਪੁਲਿਸ ਨੂੰ ਕੋਈ ਸੂਚਿਤ ਕੀਤਾ?
ਹਾਂਜੀ ਵੀਰ ਜੀ, ਦੇ ਕੇ ਆਏ ਰਿਪੋਰਟ।
ਮੌਕਾ ਵੇਖਿਆ ਉਹਨੂੰ?
ਹਾਂਜੀ, ਵੇਖਿਆ ਵੀ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਕਹਿੰਦੇ ਵੀ ਸਾਨੂੰ ਚਾਹੀਦਾ ਇਨਸਾਫ ਦਵਾਇਆ ਜਾਏ।
ਤੇ ਉਹ ਜਿਹੜੇ ਬੰਦੇ ਦਾ ਤੁਹਾਨੂੰ ਸ਼ੱਕ ਹੈ ਕਿ ਉਹਦੀ ਤੁਹਾਡੇ ਨਾਲ ਕੋਈ ਲਾਗ ਡਾਟ ਹੈ ਜਾਂ ਕੀ ਹੈਗਾ ਇਹ?
ਉਹ ਵੀ ਜੀ ਜਦੋਂ ਆਉਂਦਾ ਵਾ ਉਦੋਂ ਇਹ ਕਹਿ ਦਿੰਦਾ ਮੈਂ ਅੱਗ ਲਾ ਦੇਣੀ ਹੈ। ਦੂਜੇ ਤੀਜੇ ਦਿਨ ਕੋਈ ਵੀ ਗੱਲ ਕਰੇ ਤੇ ਕਟਿੰਗ ਵਾਲੀ ਦੁਕਾਨ ਤੇ ਬਹਿੰਦਾ ਵਾ, ਉਹ ਕਹਿ ਦਿੰਦਾ ਮੈਂ ਕਦੇ ਕੋਈ ਵੀ ਗੱਲ ਕਰਤੀ ਹੈ ਤੁਸੀਂ ਯਾਰ ਤੇ ਕੀਤਾ ਕੁਝ, ਮੈਂ ਅੱਗ ਲਾ ਦੇਣੀ, ਮੈਂ ਅੱਗ ਲਾ ਦੇਣੀ।
ਇਹ ਜਿਹੜੀ ਅੱਗ ਦੀ ਚਪੇਟ ਚ ਕੱਲੀ ਤੁਹਾਡੀ ਦੁਕਾਨ ਕਿ ਹੋਰ ਵੀ ਕੋਈ ਦੁਕਾਨਾਂ ਵੀ ਆਈਆਂ ਨੇ?
ਨਹੀਂ ਵੀਰ ਜੀ, ਸਾਡੀ ਇਕੱਲੀ ਆਈ।
ਤੇ ਮੰਨ ਲਓ ਜਿਸ ਤਰ੍ਹਾਂ ਹੁਣ ਹਵਾ ਚੱਲ ਰਹੀ ਆ, ਨਾੜ ਖੜਾ ਆ, ਹੋਰ ਵੱਡਾ ਨੁਕਸਾਨ ਵੀ ਹੋਣ ਦਾ ਡਰ ਸੀ।
ਉੱਤੇ ਵੀ ਜੀ ਬਿਜਲੀ ਆ, ਬਿਜਲੀ ਨੂੰ ਵੀ ਆਓ ਵੇਖੋ ਉੱਤੇ ਤਾਰਾਂ ਵਾ, ਤਾਰਾਂ ਨੂੰ ਵਾਹਵਾ ਅੱਗ ਲੱਗੀ ਆ।
ਸਾਰੀ ਮਾਰਕੀਟ ਸਰ ਮੈਂ ਦਾਰ ਹੀ ਗੱਲ ਗਈ।
ਹਾਂ।
ਤਲਵੰਡੀ ਅੱਡਾ ਤਲਵੰਡੀ ਰਾਮਾ ਦੀ ਘਟਨਾ ਆ। ਇਹ ਭਰਾ ਆਪਣੀ ਦੁਕਾਨ ਬੰਦ ਕਰਕੇ ਰਾਤੀ ਆਪਣੇ ਘਰ ਗਿਆ। ਸਵੇਰੇ 4:30 ਵਜੇ ਇਹਨੂੰ ਮੈਸੇਜ ਮਿਲਦਾ ਕਿ ਇਹਦੀ ਦੁਕਾਨ ਤੇ ਅੱਗ ਲੱਗ ਗਈ ਆ। ਜਦੋਂ ਇਹ ਆਣ ਕੇ ਵੇਖਦਾ ਤੇ ਕਾਫੀ ਨੁਕਸਾਨ ਹੋ ਚੁੱਕਿਆ ਸੀ। ਇਹਦਾ ਇਨਵਰਟਰ, ਬੈਂਟਰਾ, ਇਹਦੀਆਂ ਜੂਸਰ ਮਸ਼ੀਨਾਂ ਜਿਹੜੀਆਂ, ਕੈਂਡੀ ਵਗੈਰਾ, ਪੱਖੇ ਵੀ, ਤੁਸੀਂ ਸਾਰਾ ਨੁਕਸਾਨ ਸਾਨੂੰ ਨਜ਼ਰ ਆ ਰਿਹਾ। ਜੇ ਅਸੀਂ ਹਿਸਾਬ ਕਰੀਏ ਮੋਟੀਆਂ-ਮੋਟੀਆਂ ਚੀਜ਼ਾਂ ਦਾ ਤੇ ਲੱਖ ਪਲੱਸ ਜਾਂਦਾ ਆ। ਇੱਕ ਬੇਰੁਜ਼ਗਾਰ ਬੰਦਾ, ਅੱਜ ਕੰਮ ਧੰਦਾ ਨਹੀਂ ਮਿਲਦਾ। ਇਸ ਭਰਾ ਸਾਡੇ ਨੇ ਦੁਕਾਨ ਖੋਲ੍ਹ ਕੇ ਆਪਣੇ ਭਰਾ ਪਰਿਵਾਰ ਦਾ ਰੁਜ਼ਗਾਰ ਚਲਾਉਣ ਡਿਆ, ਰੋਟੀ ਚਲਾਉਣ ਡਿਆ। ਉਹ ਬੰਦਾ ਆਪਣੇ ਘਰ ਆਪਣੀ ਦੁਕਾਨ ਬੰਦ ਕਰਕੇ ਆਰਾਮ ਨਾਲ ਜਾ ਕੇ ਸੁੱਤਾ, ਉਹਨੂੰ ਪਤਾ ਨਹੀਂ ਲੱਗਦਾ ਕਿਹੜਾ ਬੰਦਾ ਆਣ ਕੇ ਕੋਈ ਸ਼ੱਕੀ ਹਾਲਾਤਾਂ ਦੇ ਵਿੱਚ ਆਣ ਕੇ ਦੁਕਾਨ ਨੂੰ ਅੱਗ ਲੱਗ ਜਾਂਦੇ ਆ। ਮੈਂ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਖਾਸ ਕਰਕੇ ਡੇਰਾ ਬਾਬਾ ਨਾਨਕ ਤੋਂ ਇਸ ਚੀਜ਼ ਦੀ ਮੰਗ ਕਰਦਾ ਕਿ ਨਿਰਪੱਖ ਜਾਂਚ ਕੀਤੀ ਜਾਵੇ ਤੇ ਜੋ ਵੀ ਇਹਦੇ ਸਮਾਨ ਦੀ ਭਰਪਾਈ ਇਹਨੂੰ ਪੂਰਾ ਪੂਰਾ ਹੱਕ ਮਿਲੇ ਤਾਂ ਕਿ ਆਪਣਾ ਰੁਜ਼ਗਾਰ ਅੱਗੇ ਤੋਂ ਜਾਰੀ ਰੱਖ ਸਕੇ।
ਇਹਦੇ ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ?
ਇਹ ਇੱਥੋਂ ਦੇ ਅੱਡੇ ਦੇ ਜਿੰਨੇ ਵੀ ਸੀਸੀਟੀਵੀ ਆ, ਮੈਂ ਚਾਹੁੰਦਾ ਪ੍ਰਸ਼ਾਸਨ ਚੈੱਕ ਕਰੇ, ਦੇਖਿਆ ਜਾਵੇ ਵੀ ਕਿਹੜਾ ਸ਼ੱਕੀ ਹਾਲਾਤਾਂ ਦੇ ਵਿੱਚ ਬੰਦਾ ਫਿਰਦਾ ਸੀ, ਨਿਰਪੱਖ ਜਾਂਚ ਕੀਤੀ ਜਾਵੇ ਤੇ ਇਹਦੇ ਸਮਾਨ ਦੀ ਪੂਰੀ ਪੂਰੀ ਭਰਪਾਈ ਨੂੰ ਮਿਲੇ, ਕਿਉਂਕਿ ਤਲਵੰਡੀ ਅੱਡੇ ਰਾਮ ਅੱਡਾ ਤਲਵੰਡੀ ਰਾਮਾ ਦੇ ਉੱਤੇ ਹੋਰ ਵੀ ਦੁਕਾਨਾਂ ਨੇ, ਉੱਪਰ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ। ਜਿਵੇਂ ਕਣਕ ਦਾ ਸੀਜ਼ਨ ਲੰਘ ਕੇ ਗਿਆ, ਜੇ ਇਹੀ ਅੱਗ ਅੱਜ ਤੋਂ 10 ਦਿਨ ਪਹਿਲੇ ਲੱਗਦੀ ਤਾਂ ਕਰੋੜਾਂ ਦਾ ਨੁਕਸਾਨ ਹੋ ਸਕਦਾ ਸੀ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਨਾਲ ਦੀਆਂ ਮਾਰਕੀਟ ਦੁਕਾਨਾਂ ਵੀ ਸੜ ਸਕਦੀਆਂ ਸੀ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਭਰਾ ਦੇ ਨਾਲ ਖੜੀਏ, ਇਹਨੂੰ ਹੌਸਲਾ ਵੀ ਦਈਏ, ਕਿਉਂਕਿ ਅੱਜ ਕੋਈ ਮਾੜੇ ਤੋਂ ਮਾੜਾ ਰੁਜ਼ਗਾਰ ਸ਼ੁਰੂ ਕਰਨਾ ਹੋਏ, ਉਹਦੇ ਵਾਸਤੇ ਸਾਨੂੰ ਲੱਖ 1.5 ਲੱਖ ਰੁਪਇਆ ਚਾਹੀਦਾ। ਲੰਮੇ ਸਮੇਂ ਤੋਂ ਤਲਵੰਡੀ ਤੇ ਅੱਡਾ ਤਲਵੰਡੀ ਰਾਮੇ 'ਚ ਦੁਕਾਨ ਕਰਦਾ ਆ ਰਿਹਾ। ਆਓ ਰਲ ਕੇ ਅਸੀਂ ਇਸ ਭਰਾ ਦੀ ਮਦਦ ਕਰੀਏ ਤੇ ਮੈਂ ਚਾਹੁੰਦਾ ਕਿ ਇਹਨੂੰ ਪੂਰਾ ਨਿਰਪੱਖ ਜਾਂਚ ਕਰਕੇ ਇਹਦਾ ਹੱਕ ਦਿਵਾਇਆ ਜਾਵੇ।
ਦੱਸਿਆ ਜਾ ਰਿਹਾ ਨਾ ਕੋਈ ਸ਼ੱਕੀ ਵਿਅਕਤੀ ਜਿਹੜਾ ਮੋਮੀ ਲਿਫਾਫਾ ਲੈ ਕੇ ਤੁਰਿਆ, ਤੁਸੀਂ ਕੋਈ ਕੈਮਰੇ 'ਚ ਵੇਖੀ ਹੋਈ?
ਕੈਮਰੇ 'ਚ ਕਹਿੰਦੇ ਕਿ ਕਿਸੇ ਸ਼ੱਕੀ ਬੰਦੇ ਨੂੰ ਫਿਰਦਿਆਂ ਵੇਖਿਆ ਗਿਆ 4:30 ਅੱਗ ਲੱਗਣ ਦੀ ਘਟਨਾ ਦੇ ਦੌਰਾਨ। ਮੈਂ ਵੀ ਚਾਹੁੰਦਾ ਕਿ ਨਿਰਪੱਖ ਜਾਂਚ ਕੀਤੀ ਜਾਵੇ ਤੇ ਇਸ ਭਰਾ ਨੂੰ ਇਹਦਾ ਜੋ ਵੀ ਬਣਦਾ ਹੱਕ ਦਿਵਾਇਆ ਜਾਵੇ।
ਨਰਿੰਦਰ ਸਿੰਘ।
ਕਿਹੜਾ ਅੱਡਾ ਜੀ ਇਹ?
ਇਹ ਤਲਵੰਡੀ ਰਾਮਾ ਅੱਡਾ ਜੇ।
ਹਾਂਜੀ।
ਮੇਰੀ ਮਾਰਕੀਟ ਇਹਦੇ ਨਾਲ ਮਾਰਕੀਟ ਦੇ ਆ। ਹਾਂਜੀ।
ਹਾਂਜੀ।
ਤਿੰਨ ਦੁਕਾਨਾਂ ਵੇਖੋ ਛੱਡ ਕੇ ਚਾਰ ਤੇ ਅੱਗੋਂ ਮਾਰਕੀਟ ਮੇਰੀ। ਇਹਦੀਆਂ ਦੁਕਾਨਾਂ 'ਚ ਅੱਗ ਲੱਗੀ, ਨੁਕਸਾਨ ਇਹਦਾ ਜੇ ਕਿੰਨਾ ਹੋਇਆ, ਸਾਰਾ ਸਾਡਾ ਨੁਕਸਾਨ ਹੋ ਸਕਦਾ ਸੀ। ਹਾਂਜੀ, ਤੇ ਅਸੀਂ ਤੇ ਇਹੋ ਆਨੇ ਆ ਪ੍ਰਸ਼ਾਸਨ ਕੋ ਵੀ ਸਾਨੂੰ ਜੋ ਇਨਸਾਫ ਮਿਲੇ ਇਹਦਾ ਤੇ ਇਹਨੂੰ ਵਿਚਾਰੇ ਨੂੰ ਇਨਸਾਫ ਦਿੱਤਾ ਜਾਵੇ। ਲੱਖ 1.25 ਲੱਖ ਦਾ ਨੁਕਸਾਨ ਹੋ ਗਿਆ।
ਤੇ ਨਾਲ ਸਾਡਾ ਵੀ ਹੋ ਸਕਦਾ ਸੀ, ਫਿਰ ਕਿੰਨੇ ਲੱਖਾਂ ਦਾ ਹੋ ਜਾਣਾ ਸੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਇਨਸਾਫ ਦਿੱਤਾ ਜਾਏ ਤੇ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਏ। ਗਰੀਬ ਬੰਦਾ, ਦਿਹਾੜੀਦਾਰ ਬੰਦਾ, ਆਪਣਾ ਕੰਮ ਰੁਜ਼ਗਾਰ ਖੋਲਿਆ ਸੀ ਇਹਨੇ, ਨਿੱਕੇ ਨਿੱਕੇ ਬੱਚੇ ਆ ਇਹਦੇ।
ਜੀ, ਇੱਕ ਤਲਵੰਡੀ ਰਾਮਾ ਕੋਈ ਅੱਗ ਲੱਗਣ ਦੀ ਘਟਨਾ ਵਾਪਰੀ ਫਰੂਟ ਵਾਲੀ ਸ਼ਾਪ ਨੂੰ, ਕੀ ਮਾਮਲਾ ਜੀ?
ਮਾਮਲਾ ਜੀ, ਇੱਕ ਦਰਖਾਸਤ ਆਈ ਸੀ ਸਵੇਰੇ ਸੁਬਾਹ, ਰਕੇਸ਼ ਕੁਮਾਰ, ਰਕੇਸ਼ ਮਸੀਹ ਪੁੱਤਰ ਬਚਨ ਮਸੀਹ, ਪਿੰਡ ਤਲਵੰਡੀ ਰਾਮਾ ਤੋਂ, ਜਿਹਨਾਂ ਦੱਸਿਆ ਵੀ ਹਾਂ, ਸਵੇਰੇ ਅਸੀਂ ਜਾ ਕੇ ਵੇਖਿਆ ਵਾ ਤੇ ਸਾਡੀ ਦੁਕਾਨ ਜਿਹੜੀ ਆ ਕਰੀਬ ਸਾਡੇ ਕੋਲ ਇੱਥੇ ਆਏ ਸੀਗੇ 9 ਕੁ ਵਜੇ ਦੇ ਕਰੀਬ ਆਏ ਸੀ, ਜਿਨ੍ਹਾਂ ਨੇ ਕਿਹਾ ਵੀ ਸਾਡੀ ਦੁਕਾਨ ਇੱਕ ਰਾਤ ਦੀ ਸੜ ਗਈ ਹੈ। ਮੌਕੇ ਤੇ ਗਏ ਹਾਂ ਜੀ, ਮੌਕੇ ਤੇ ਜਾ ਕੇ ਅਸੀਂ ਵੇਖਿਆ ਜਿਹਦੇ ਹਾਲਾਤ ਸ਼ੱਕੀ ਪਾਏ ਗਏ ਆ। ਕਹਿਣ ਮੁਤਾਬਕ ਵੀ ਉਹਨਾਂ ਦੇ ਕਹਿਣ ਮੁਤਾਬਕ ਅੱਗ ਲਾਈ ਗਈ ਆ। ਸਾਡੇ ਕਹਿਣ ਮੌਕੇ ਤੇ ਵੇਖਣ ਕਰਕੇ ਹੋ ਸਕਦਾ ਜਾਂ ਬੱਤੀ ਲਾਈਟ ਵਗੈਰਾ ਕੋਈ ਸ਼ਾਰਟ ਹੋ ਗਈ ਹੋਵੇ, ਜਿਹਦੇ ਕਰਕੇ ਆ। ਫਿਰ ਵੀ ਜੋ ਵੀ ਸਾਹਮਣੇ ਆਏਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਨੁਕਸਾਨ ਕੀ ਕੀ ਹੋਇਆ ਜੀ ਉਹਨਾਂ ਦਾ?
ਨੁਕਸਾਨ ਜੀ, ਇੱਕ ਤੇ ਇਨਵੇਟਰ ਜੀ ਤੇ ਇੱਕ ਟੀਵੀ ਆ ਜੀ, ਉਹ ਸੜ ਗਿਆ ਜੀ ਦੋਵੇਂ।
ਤੇ ਸਰ, ਬਾਹਰ ਉਹਨਾਂ ਦਾ ਢਾਂਚਾ ਵਗੈਰਾ ਟੋਟਲੀ ਸੜ ਚੁੱਕਾ ਹੈ?
ਬਿਲਕੁਲ ਸੜ ਗਿਆ ਜੀ।
ਉਹ ਕਹਿ ਰਹੇ ਲੱਖ ਸਵਾ ਲੱਖ ਰੁਪਏ ਦਾ ਸਾਡਾ ਲਾਸ ਹੋ ਚੁੱਕਾ ਹੈ।
ਉਹਨਾਂ ਕਹਿਣ ਮੁਤਾਬਕ ਆ, ਹੁਣ ਬਾਕੀ ਫਿਰ ਵੀ।
ਤੇ ਸਰ, ਕਹਿ ਰਹੇ ਇੱਕ ਸੀਸੀਟੀਵੀ ਸ਼ੱਕੀ ਬੰਦਾ ਘੁੰਮਦਾ ਦਿਖਾਈ ਰਿਹਾ, ਕਿ ਇਹ ਤੁਹਾਡੇ ਧਿਆਨ 'ਚ ਹੈਗੀ ਹੈ?
ਉਹ ਭਾਜੀ ਕਲੀਅਰ ਕਰ ਰਹੇ ਆ ਜੀ, ਹਜੇ ਕੈਮਰੇ ਚੈੱਕ ਕਰਨ ਡੇ ਆ। ਕੈਮਰੇ ਚੈੱਕ ਕਰਕੇ ਜੋ ਉਹਦੀਆਂ ਫੋਟੋਆਂ ਸਾਹਮਣੇ ਆਉਣਗੀਆਂ, ਉਹਦੇ ਮੁਤਾਬਕ ਵੇਖ ਪੁੱਛਿਆ ਜਾਊਗਾ ਕਿ ਕੌਣ ਆ ਕੌਣ ਨਹੀਂ ਜੀ।
ਹੁਣ ਤੱਕ ਸਰ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ।
ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਜੀ?
ਹੁਣ ਤੱਕ ਜੀ, ਹੁਣ ਅਸੀਂ ਪੂਰਾ ਹਜੇ ਉਹਦਾ ਦੁਕਾਨ ਤੋਂ ਹੋ ਕੇ ਆਏ ਆ, ਵੇਖ ਕੇ ਆਏ ਆ ਉਹਦੇ ਹਾਲਾਤ ਦੁਕਾਨ ਦੇ, ਉਹਦੇ ਮੁਤਾਬਕ ਜੋ ਸਾਹਮਣੇ ਆਏਗਾ ਉਹ ਮੁਤਾਬਕ ਕਾਰਵਾਈ ਕੀਤੀ ਜਾਊਗੀ।